ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਬੇਨਤੀ ਕਰਨੀ ਹੈ, ਸਾਡੀ ਕੌਮ ਦੇ ਵਿੱਚ ਜਿਹੜੇ ਡਿਕਟੇਟਰ ਨੇ, ਘੜੰਮ ਚੌਧਰੀ ਨੇ, ਉਹਨਾਂ ਦੀ ਭਰਮਾਰ ਬਹੁਤ ਹੈ, ਬਹੁਤ ਲੰਬੀ ਕਤਾਰ ਹੈ। ਤੇ ਇਹ ਚੌਧਰੀ, ਇਹ ਘੜੰਮ ਤੇ ਜਾਂ ਇਹ ਡਿਕਟੇਟਰ, ਕੌਮ ਦੇ ਠੇਕੇਦਾਰ ਆਪੋ ਬਣੇ ਹੁੰਦੇ ਨੇ, ਇਹਨਾਂ ਨੂੰ ਕੋਈ ਬਣਾਉਣ ਵਾਲਾ ਨਹੀਂ ਹੁੰਦਾ। ਮੈਂ ਗੱਲ ਜਿਹੜੀ ਕਰਨੀ ਹੈ ਦਿਲਜੀਤ ਦੋਸਾਂਝ ਦੀ, ਇੱਕ ਪੰਜਾਬੀ ਮੂਵੀ ਰਿਲੀਜ਼ ਹੋਣੀ ਹੈ, ਸਵਰਗਵਾਸੀ amar singh chamkila ਤੇ ਬੀਬਾ ਅਮਰਜੋਤ ਕੌਰ, ਜਿਹੜੇ ਤਕਰੀਬਨ ਅੱਜ ਤੋਂ 35 ਸਾਲ ਪਹਿਲਾਂ ਮਾਰੇ ਗਏ ਨੇ, ਉਹਨਾਂ ਦੀ ਮੌਤ ਹੋ ਗਈ। ਤੇ ਦੀਪਾ ਹੇਰਾਂ ਵਾਲਾ ਜੋ ਇੱਕ ਖਾੜਕੂ ਕਹਾਉਂਦਾ ਸੀ, ਉਹਨੇ ਜ਼ਿੰਮੇਵਾਰੀ ਲਈ ਸੀ, ਕਹਿੰਦਾ ਮੈਂ ਮਾਰਿਆ, ਇਹ ਲੱਚਰ ਗਾਉਂਦਾ ਸੀ। ਹਾਲਾਂਕਿ ਹਿਸਟਰੀ ਇਹ ਸੀ ਕਿ ਇਹਨਾਂ ਖਾੜਕੂ ਅਖਵਾਉਣ ਵਾਲਿਆਂ ਨੇ, ਕਤੀੜਾਂ ਨੇ, ਮੈਂ ਇਹ ਕਹੂੰਗਾ, ਉਹ ਲੱਚਰ ਗਾਉਣ ਵਾਸਤੇ ਚਮਕੀਲੇ ਨੂੰ ਨਹੀਂ ਮਾਰਿਆ ਸੀ। ਚਮਕੀਲੇ ਦੇ ਕੋਲੋਂ ਇਹ ਫਿਰੌਤੀਆਂ ਮੰਗਦੇ ਸੀ। ਜਿੰਨਾ ਕੁ ਪੈਸਾ ਉਹਨੇ ਦਿੱਤਾ, ਦੇ ਸਕਿਆ, ਇਹਨਾਂ ਨੂੰ ਦਿੰਦਾ ਰਿਹਾ। ਤੇ ਪਰ ਜਦੋਂ ਇਹਨਾਂ ਦੀਆਂ ਡਿਮਾਂਡਾਂ ਵੱਧ ਗਈਆਂ, ਇਹ ਮੰਗਦੇ ਰਹੇ, ਤਾਂ ਉਦੋਂ ਬਾਅਦ ਦੇ ਵਿੱਚ ਉਹਨੂੰ ਮਾਰਿਆ। ਔਰ ਮਰਵਾਉਣ ਵਾਲੇ ਕੁਝ ਸਾਡੇ ਪੰਜਾਬ ਦੇ ਕਲਾਕਾਰ ਵੀ ਵਿੱਚ ਇਨਵੋਲਵ ਹੈਗੇ ਸੀਗੇ। ਚਲੋ ਇਹ ਤਾਂ ਉਦੋਂ ਦੀ ਹਿਸਟਰੀ, ਜਿਹੜੀ ਹੁਣ ਦੀ ਮੈਂ ਗੱਲ ਕਰਨ ਲੱਗਾ, ਜਿਹੜੀ ਹੁਣ ਫਿਲਮ ਬਣਨੀ ਹੈ, ਕਹਿੰਦੇ ਉਸ ਫਿਲਮ ਦੇ ਵਿੱਚ ਚਮਕੀਲੇ ਨੂੰ ਸ਼ਹੀਦ ਦੀ ਉਪਾਧੀ ਦਿੱਤੀ ਜਾਣੀ ਹੈ। ਜਿਹੜੇ ਪਰਮਜੀਤ ਸਿੰਘ ਅਕਾਲੀ ਵਰਗੇ ਕੁਝ ਹੋਰ ਫੁਕਰੇ ਨੇ, ਸਿੱਖ ਜਥੇਬੰਦੀਆਂ ਦੇ ਆਗੂ, ਇਹਨਾਂ ਦਾ ਕੰਮ ਹੁੰਦਾ ਇਹੋ ਜਿਹੀ ਕੰਟਰੋਵਰਸੀ ਕਰਕੇ ਜਿਹੜਾ ਅਮੀਰ ਬੰਦਾ ਕੋਈ ਫਿਲਮ ਪ੍ਰੋਡਿਊਸਰ ਹੈ ਜਾਂ ਕੋਈ ਦਲਜੀਤ ਵਰਗਾ ਸਿੰਗਰ ਹੈ, ਉਹਦੇ ਕੋਲੋਂ ਪੈਸਾ ਕਿੱਦਾਂ ਲੈਣਾ। ਮੈਂ ਇੱਥੇ ਇੱਕ ਬੇਨਤੀ ਕਰ ਦਿੰਦਾ, ਮੇਰਾ ਦਲਜੀਤ ਦੋਸਾਂਝ ਦੇ ਨਾਲ ਜਾਂ ਕਿਸੇ ਪ੍ਰੋਡਿਊਸਰ ਦੇ ਨਾਲ ਕੋਈ ਮਤਲਬ ਨਹੀਂ, ਪਹਿਲਾਂ ਵੀ ਨਹੀਂ, ਹੁਣ ਵੀ ਨਹੀਂ। ਤੇ ਪਰ ਮੈਂ ਜਿਹੜੀ ਗੱਲ ਕਰਨੀ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਹੁਣ ਜਿਹੜੇ ਪਰਮਜੀਤ ਅਕਾਲੀ ਵਰਗੇ ਆ, ਕਹਿੰਦੇ ਵੀ ਜਿਹੜੀ ਉਹ ਮੂਵੀ ਬਣਾ ਰਿਹਾ ਦਿਲਜੀਤ ਦੋਸਾਂਝ, ਬਣ ਤਾਂ ਗਈ ਹੈ ਸ਼ਾਇਦ, ਉਹ ਰਿਲੀਜ਼ ਹੋਣੀ ਹੈ, ਕਹਿੰਦੇ ਉਹਦੇ ਵਿੱਚ ਚਮਕੀਲੇ ਨੂੰ ਸ਼ਹੀਦ ਕਿਹਾ ਗਿਆ, ਵੀ ਸਾਨੂੰ ਸ਼ਹੀਦ ਕਹਿਣ ਤੇ ਇਤਰਾਜ਼ ਹੈ। ਜਿਨ੍ਹਾਂ ਨੇ ਕਹਿੰਦੇ ਉਹਦਾ ਕਤਲ ਕੀਤਾ ਦੀਪਾ ਹੇਰਾਂ ਵਾਲਾ, ਕਹਿੰਦੇ ਫਿਰ ਉਹਨਾਂ ਦੀ ਕੁਰਬਾਨੀ ਮਿੱਟੀ ਵਿੱਚ ਰੁਲਦੀ ਹੈ। ਮੈਂ ਬੇਨਤੀ ਕਰ ਦਿੰਦਾ, ਉਹਨਾਂ ਦੀ ਕੁਰਬਾਨੀ ਨਹੀਂ, ਉਹ ਕੰਜਰ ਸੀ ਸਿਰੇ ਦੇ, ਜਿਨ੍ਹਾਂ ਨੇ ਚਮਕੀਲੇ ਨੂੰ ਮਾਰਿਆ ਉਹ ਕੰਜਰ ਸੀ। ਮੈਂ ਜਿਹੜੀ ਬੇਨਤੀ ਕਰਦਾ ਕਲੀਅਰ ਕਰ ਦਿੰਦਾ, ਸਾਡਾ ਚਮਕੀਲੇ ਨਾਲ ਕੋਈ ਮਤਲਬ ਨਹੀਂ। ਮੈਂ ਜਿਹੜੀ ਗੱਲ ਕਰਨੀ ਥੋੜ੍ਹਾ ਜਿਹਾ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਸੁਣਿਓ।
ਗੱਲ ਮੈਂ ਇਹ ਕਰਨੀ ਹੈ, ਇਹ ਹੁਣ ਕਹਿੰਦੇ ਨੇ, ਕਹਿੰਦੇ ਚਮਕੀਲੇ ਨੂੰ ਸ਼ਹੀਦ ਨਹੀਂ ਕਹਿ ਸਕਦੇ, ਉਹਦੀ ਫਿਲਮ ਵਿੱਚ ਸ਼ਹੀਦ ਕਿਹਾ ਗਿਆ, ਕਹਿੰਦੇ ਸਾਨੂੰ ਇਤਰਾਜ਼ ਹੈ। ਪਰ ਜਿਹੜਾ ਦੀਪ ਸਿੱਧੂ ਇੱਕ ਪਰਾਈ ਔਰਤ ਦੇ ਨਾਲ ਗੱਡੀ ਦੇ ਵਿੱਚ ਰੰਗ ਲੜੀਆਂ ਮਨਾਉਂਦਾ ਸੀ, ਐਕਸੀਡੈਂਟ ਨਾਲ ਉਹਦੀ ਮੌਤ ਹੋਈ ਤੇ ਉਹਨੂੰ ਕਹਿੰਦੇ ਅਸੀਂ ਸ਼ਹੀਦ ਮੰਨ ਲਿਆ, ਉਹਨੂੰ ਕੌਮੀ ਸ਼ਹੀਦ ਬਣਾਤਾ ਇਹਨਾਂ ਨੇ। ਥੋੜ੍ਹਾ ਜਿਹਾ ਨਾ ਕੰਪੇਅਰ ਕਰਕੇ ਦੇਖਿਓ, ਚਮਕੀਲੇ ਨੇ ਜਿੰਨੇ ਗਾਣੇ ਗਾਏ ਨੇ ਉਹਦੇ ਵਿੱਚ ਤਲਵਾਰ ਮੈਂ ਕਲਗੀ ਧਰਦੀ ਹਾਂ ਜਾਂ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਇਹ ਤਕਰੀਬਨ 2 ਕੈਸਟਾਂ ਉਹਦੀਆਂ ਆਈਆਂ ਤੇ ਉਹਦੇ ਵਰਗਾ ਧਾਰਮਿਕ ਗਾਣਾ ਹਾਲੇ ਤੱਕ ਕਿਸੇ ਬੰਦੇ ਨੇ, ਕਿਸੇ ਸਿੰਗਰ ਨੇ ਗਾਇਆ ਨਹੀਂ। ਕੀ ਜਿਹੜਾ ਦੀਪ ਸਿੱਧੂ ਹੈ ਉਹਦੀ ਕੋਈ ਧਾਰਮਿਕ ਫਿਲਮ ਆਈ ਹੈ? ਉਹਦਾ ਕੋਈ ਧਾਰਮਿਕ ਗੀਤ, ਕੋਈ Song ਆਇਆ? ਤੁਸੀਂ ਉਸ ਜਨਾਨੀਬਾਜ਼ ਬੰਦੇ ਨੂੰ ਕੌਮ ਦਾ ਸ਼ਹੀਦ ਬਣਾ ਕੇ ਰੱਖਤਾ, ਉਹਨੂੰ ਕੌਮੀ ਸ਼ਹੀਦ ਕਹਿੰਦੇ ਹੋ। ਤੁਸੀਂ ਕਹਿੰਦੇ ਹੋ ਉਹਦੀ ਅੰਮ੍ਰਿਤਸਰ ਸਾਹਿਬ ਵਿਖੇ ਅਜਾਇਬ ਘਰ ਦੇ ਵਿੱਚ ਤਸਵੀਰ ਲਾਈ ਜਾਵੇ, ਉਹਦੀ ਯਾਦਗਾਰ ਬਣਾਈ ਜਾਵੇ। ਤੁਸੀਂ ਉਹਨੂੰ ਜਨਾਨੀਬਾਜ਼ ਨੂੰ ਤਾਂ ਸ਼ਹੀਦ ਮੰਨਦੇ ਹੋ, ਤੇ ਜਿਸ ਚਮਕੀਲੇ ਨੇ ਕੁਝ ਗਾਣੇ ਧਾਰਮਿਕ ਵੀ ਗਾਏ ਤੇ ਤੁਹਾਨੂੰ ਉਹਦੇ ਵਾਸਤੇ ਇਤਰਾਜ਼ ਹੈ। ਮੇਰਾ ਮਤਲਬ ਇਹ ਨਹੀਂ ਕਿ ਚਮਕੀਲੇ ਨੂੰ ਤੁਸੀਂ ਸ਼ਹੀਦ ਕਹੋ, ਅਸੀਂ ਸ਼ਹੀਦ ਕਿਸੇ ਨੂੰ ਨਹੀਂ ਮੰਨਦੇ ਤੇ ਨਾ ਹੀ ਅਸੀਂ ਇਹਨਾਂ ਸ਼ਹੀਦਾਂ ਨਾਲ ਸਹਿਮਤ ਹਾਂ। ਪਰ ਗੱਲ ਇਹ ਹੈ ਵੀ ਤੁਸੀਂ ਦੋ ਪਾਸੇ ਕਿਉਂ ਖੜ੍ਹਦੇ ਹੋ? ਦੀਪ ਸਿੱਧੂ ਤੁਹਾਡੇ ਲਈ ਸ਼ਹੀਦ ਹੈ, ਉਹਨੇ ਕਿਹੜੀ ਕੁਰਬਾਨੀ ਕੀਤੀ ਹੈ ਬਈ? ਜੇ ਚਾਰ ਗੱਲਾਂ ਉਹ ਸਿੱਖ ਕੌਮ ਦੀਆਂ ਕਰ ਗਿਆ ਤੇ ਇੱਕ ਮੈਰਿਜ ਹੋਈ ਹੋਈ ਹੈ ਬੰਦੇ ਦੀ, ਦੁਬਾਰਾ ਉਹ ਕਿਸੇ ਔਰਤ ਨੂੰ ਲਈ ਫਿਰਦਾ ਹੈ ਤੇ ਤੁਸੀਂ ਉਹਨੂੰ ਸ਼ਹੀਦ ਮੰਨਦੇ ਹੋ। ਇਹ ਸੱਚਾਈ ਹੈ ਸਾਡੇ ਅੱਜ ਦੇ ਘੜੰਮ ਚੌਧਰੀਆਂ ਦੀ, ਇਹ ਕਿੱਥੇ ਖੜ੍ਹੇ ਨੇ? ਮੈਂ ਹਿੱਕ ਠੋਕ ਕੇ ਕਹਿਣਾ, ਜੇ ਦੀਪ ਸਿੱਧੂ ਸ਼ਹੀਦ ਹੈ ਨਾ, ਤੁਸੀਂ ਮੰਨਦੇ ਹੋ, ਫਿਰ chamkila ਵੀ ਸ਼ਹੀਦ ਹੈ। ਚਮਕੀਲੇ ਵਿੱਚ ਤੇ ਦੀਪ ਸਿੱਧੂ ਵਿੱਚ ਫਿਰ ਕੋਈ ਫਰਕ ਨਹੀਂ ਹੈਗਾ। ਇਹ ਬੜੀਆਂ ਮਿਰਚਾਂ ਲੱਗਣੀਆਂ ਨੇ, ਬੜੀਆਂ ਕੌੜੀਆਂ ਗੱਲਾਂ ਨੇ। ਆ ਜਿਹੜੇ ਪਰਮਜੀਤ ਅਕਾਲੀ ਵਰਗੀਆਂ ਕਤੀੜਾਂ ਧਰਨਾ ਲਾ ਕੇ ਕਹਿੰਦੀਆਂ ਨੇ ਨਾ ਕਿ ਅਸੀਂ ਫਿਲਮ ਨਹੀਂ ਚੱਲਣ ਦਿਆਂਗੇ, ਦਲਜੀਤ ਨੂੰ ਕਹਿੰਦੇ ਨੇ, ਹਾਲਾਂਕਿ ਦਲਜੀਤ ਨਾਲ ਮੇਰਾ ਕੋਈ ਮਤਲਬ ਨਹੀਂ, ਮੈਂ ਪਹਿਲਾਂ ਉਹਦੇ ਅਗੇਂਸਟ, ਉਹਦੇ ਵਿਰੁੱਧ ਵੀਡੀਓ ਪਾਈ ਹੋਈ ਹੈ। ਪਰ ਇਹਨਾਂ ਲੋਕਾਂ ਨੂੰ ਸਵਾਲ ਹੈ, ਜੇ ਤੁਸੀਂ ਦੀਪ ਸਿੱਧੂ ਨੂੰ ਸ਼ਹੀਦ ਮੰਨ ਸਕਦੇ ਹੋ, ਫਿਰ ਚਮਕੀਲੇ ਨੂੰ ਕਿਉਂ ਮੰਨਣ ਤੇ ਇਤਰਾਜ਼ ਹੈ ਬਾਈ? ਜਵਾਬ ਦਿਓ ਇਸ ਗੱਲ ਦਾ। ਜੇ chamkila ਸ਼ਹੀਦ ਨਹੀਂ ਹੈਗਾ, ਫਿਰ ਦੀਪ ਸਿੱਧੂ ਵੀ ਸ਼ਹੀਦ ਨਹੀਂ ਹੈਗਾ। ਦੂਹਰਾ ਮਾਪਦੰਡ ਕਿਉਂ ਹੈ? ਚਮਕੀਲੇ ਨੇ ਤਾਂ ਓਨਾ ਗੰਦ ਪਾਇਆ ਨਹੀਂ ਜਿੰਨਾ ਦੀਪ ਸਿੱਧੂ ਨੇ ਪਾਇਆ।
ਉਹਦੀਆਂ ਤਾਂ ਪ੍ਰਾਈਵੇਸੀਆਂ ਹਜੇ ਬੰਬੇ ਤੋਂ ਹੋਰ ਨਿਕਲ ਕੇ ਆ ਰਹੀਆਂ ਨੇ, ਬਹੁਤ ਕੁਛ ਸਾਹਮਣੇ ਆਉਣਾ। ਪਰ ਕਮਾਲ ਹੋ ਗਈ, ਸਾਨੂੰ ਬੁਰਕੀ ਚਾਹੀਦੀ ਹੈ। ਹੁਣ ਪਤਾ ਵੀ ਦਲਜੀਤ ਕੋਲੇ ਪੈਸੇ ਹੈਗੇ ਨੇ, ਕਰੋੜ ਦੇ ਕਰੋੜ ਸਾਨੂੰ ਚੱਕ ਕੇ ਫੜਾ ਦੂਗਾ, ਪ੍ਰੋਡਿਊਸਰ ਅਮੀਰ ਹੈ, ਉਹ ਚੱਕ ਕੇ ਫੜਾ ਦੂਗਾ। ਤੁਹਾਡਾ ਮਤਲਬ ਤਾਂ ਇਹੀ ਹੈ ਨਾ। ਹੁਣ ਜਵਾਬ ਦਿਓ ਮਿੱਤਰੋ ਇਸ ਗੱਲ ਦਾ, ਜੇ ਦੀਪ ਸਿੱਧੂ ਸ਼ਹੀਦ ਹੈ ਫਿਰ chamkila ਵੀ ਸ਼ਹੀਦ ਹੈ। ਪਹਿਲਾਂ ਮੰਨੋ ਵੀ ਦੀਪ ਸਿੱਧੂ ਸ਼ਹੀਦ ਨਹੀਂ, ਫਿਰ chamkila ਵੀ ਸ਼ਹੀਦ ਨਹੀਂ, ਫਿਰ ਤਾਂ ਪਤਾ ਲੱਗੇ ਲੋਕਾਂ ਨੂੰ। ਇਹ ਗੱਲ ਮੈਂ ਤਾਂ ਕੀਤੀ ਹੈ, ਤੁਹਾਡਾ ਦੀਪ ਸਿੱਧੂ ਨਾਲ ਜਾਂ ਚਮਕੀਲੇ ਨਾਲ ਕੋਈ ਮਤਲਬ ਨਹੀਂ, ਤੁਹਾਡਾ ਮਤਲਬ ਬੁਰਕੀ ਨਾਲ ਹੈ ਵੀ ਸਾਨੂੰ ਬੁਰਕੀ ਪਵੇ, ਕਰੋੜ ਦੋ ਕਰੋੜ ਮਿਲੇ, ਫਿਰ ਅਸੀਂ ਠੰਡੇ ਹੋ ਜਾਂਗੇ। ਇਹ ਬੇਨਤੀ ਪ੍ਰਵਾਨ ਕਰਿਓ, ਕਮੈਂਟ ਬਾਕਸ ਵਿੱਚ ਰਾਏ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।